ਆਪਣੇ ਸਮਾਜ ਦੇ ਵਿੱਚ ਮਾਂ ਨੂੰ ਬਹੁਤ ਉੱਚਾ ਦਰਜਾ ਦਿੱਤਾ ਜਾਂਦਾ ਹੈ। ਮਾਂ ਆਪਣੇ ਬੱਚਿਆਂ ਦੇ ਲਈ ਬਹੁਤ ਸਾਰੀਆਂ ਕੁਰਬਾਨੀਆਂ ਕਰਦੀ ਹੈ, ਬਹੁਤ ਕੁਝ ਕਰਦੀ ਹੈ। ਪਰ ਅੱਜ ਜਿਹੜੀ ਮਾਂ ਦੀ ਅਸੀਂ ਇੱਥੇ ਗੱਲ ਕਰਨ ਜਾ ਰਹੇ ਹਾਂ, ਉਹ ਇਸ ਤੋਂ ਬਿਲਕੁਲ ਉਲਟ ਹੈ। ਇੱਕ ਮਾਂ ਨੇ ਪਹਿਲਾਂ ਆਪਣੀ ਕੁੜੀ ਨੂੰ ਜ਼ਬਰਦਸਤੀ ਸ਼ਰਾਬ ਪਿਲਾਈ ਤੇ ਫਿਰ ਆਪਣੇ ਪ੍ਰੇਮੀ ਦੇ ਕੋਲ ਬਿਠਾ ਕੇ ਉਹ ਆਪਣੇ ਪ੍ਰੇਮੀ ਨੂੰ ਕਹਿੰਦੀ ਹੈ ਕਿ ਮੇਰੀ ਕੁੜੀ ਦੇ ਨਾਲ ਜੋ ਵੀ ਕੁਝ ਤੂੰ ਕਰਨਾ ਚਾਹੁੰਦਾ ਆ, ਤੂੰ ਕਰ ਸਕਦਾ ਹੈ। ਉਸ ਤੋਂ ਬਾਅਦ ਇਹ ਪ੍ਰੇਮੀ ਇਸ ਬੱਚੀ ਦੇ ਨਾਲ ਗਲਤ ਕੰਮ ਕਰਦਾ ਆ ਤੇ ਇਹ ਮਾਂ ਉਸ ਸਮੇਂ ਉੱਥੇ ਕੋਲ ਹੀ ਬੈਠੀ ਹੁੰਦੀ ਹੈ ਤੇ ਬਾਰ-ਬਾਰ ਆਪਣੀ ਕੁੜੀ ਨੂੰ ਕਹਿ ਰਹੀ ਹੁੰਦੀ ਹੈ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਬੇਟਾ, ਇਹ ਸਭ ਨਾਰਮਲ ਚੀਜ਼ਾਂ ਨੇ, ਕੁਝ ਨਹੀਂ ਹੁੰਦਾ। ਤੇ ਇਹ ਸਿਲਸਿਲਾ ਇੱਥੇ ਹੀ ਨਹੀਂ ਰੁਕਦਾ। ਇਹ ਮਾਂ ਆਪਣੇ ਪ੍ਰੇਮੀ ਦੇ ਇੱਕ ਦੋਸਤ ਨੂੰ ਫੋਨ ਕਰਦੀ ਹੈ ਤੇ ਉੱਥੇ ਬੁਲਾਉਂਦੀ ਹੈ। ਉੱਥੇ ਆ ਕੇ ਉਹਦਾ ਉਹ ਦੋਸਤ ਵੀ ਇਸ ਬੱਚੀ ਦੇ ਨਾਲ ਗਲਤ ਕੰਮ ਕਰਦਾ ਹੈ। ਤੁਹਾਨੂੰ ਸਾਰਿਆਂ ਨੂੰ ਸੁਣਨ ਦੇ ਵਿੱਚ ਇਹ ਕੋਈ ਕਾਲਪਨਿਕ ਘਟਨਾ ਜਾਂ ਫਿਲਮੀ ਕਹਾਣੀ ਲੱਗਦੀ ਹੋਣੀ ਹੈ, ਪਰ ਇਹ ਕੋਈ ਕਾਲਪਨਿਕ ਘਟਨਾ ਨਹੀਂ, ਬਲਕਿ ਇਹ ਇੱਕ ਸੱਚੀ ਘਟਨਾ ਆ ਉੱਤਰਾਖੰਡ ਦੇ ਹਰਿਦੁਆਰ ਦੀ, ਜੋ 2025 ਦੇ ਵਿੱਚ ਵਾਪਰੀ। ਤਾਂ ਆਖਿਰ ਕੀ ਹੈ ਇਸ ਘਟਨਾ ਦੇ ਪਿੱਛੇ ਦੀ ਸਾਰੀ ਸੱਚਾਈ? ਕਿਉਂ ਆਖਿਰ ਇੱਕ ਮਾਂ ਨੇ ਆਪਣੀ ਹੀ ਕੁੜੀ ਦੇ ਨਾਲ ਆਪਣੇ ਆਸ਼ਿਕ ਤੋਂ ਗਲਤ ਕੰਮ ਕਰਵਾਇਆ ਤੇ ਅੱਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਆ, ਤੁਹਾਨੂੰ ਅੱਗੇ ਸਾਰਾ ਕੁਝ ਵੀਡੀਓ ਦੇ ਵਿੱਚ ਦੱਸਦੇ ਹਾਂ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਉੱਤਰਾਖੰਡ ਦੇ ਸਭ ਤੋਂ ਪਵਿੱਤਰ ਸ਼ਹਿਰ ਹਰਿਦੁਆਰ ਤੋਂ। ਹਰਿਦੁਆਰ ਦੇ ਵਿੱਚ ਲੱਖਾਂ ਹੀ ਰੋਜ਼ ਸ਼ਰਧਾਲੂ ਆਉਂਦੇ ਨੇ ਆਪਣੇ ਪਾਪ ਧੋਣ ਦੇ ਲਈ, ਪਰ ਇਸੇ ਹਰਿਦੁਆਰ ਦੇ ਵਿੱਚ ਰਹਿਣ ਵਾਲੀ ਇੱਕ ਔਰਤ ਨੇ ਇੰਨਾ ਵੱਡਾ ਪਾਪ ਕੀਤਾ ਜਿਹਨੂੰ ਸੁਣ ਕੇ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜੂ। ਦਰਅਸਲ ਇਸੇ ਹਰਿਦੁਆਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਵਿੱਚ ਚਾਰ ਮੈਂਬਰ ਸੀ, ਪਤੀ ਪਤਨੀ ਤੇ ਉਹਨਾਂ ਦੇ ਦੋ ਬੱਚੇ ਸੀ। ਬੇਟੀ ਵੱਡੀ ਸੀ ਤੇ ਬੇਟਾ ਛੋਟਾ ਸੀ। ਤੇ ਇਸ ਘਰ ਦੀ ਜੋ ਔਰਤ ਸੀ, ਇਹਦਾ ਨਾਮ ਅਨਾਮਿਕਾ ਸ਼ਰਮਾ ਸੀ। ਇਹ ਜੋ ਅਨਾਮਿਕਾ ਸੀ, ਇਹਦਾ ਵਿਆਹ ਹੋਏ ਨੂੰ 15 ਸਾਲ ਹੋ ਚੁੱਕੇ ਸੀ। ਪਿਛਲੇ 15 ਸਾਲਾਂ ਤੋਂ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਸੀ, ਪਰਿਵਾਰ ਵਧੀਆ ਸੀ, ਹਸੀ ਖੁਸ਼ੀ ਜੀਵਨ ਬਤੀਤ ਕਰ ਰਿਹਾ ਸੀ। ਪਰ ਪਿਛਲੇ ਕੁਝ ਸਾਲਾਂ ਤੋਂ ਜੋ ਇਹ ਅਨਾਮਿਕਾ ਸ਼ਰਮਾ ਸੀ, ਇਹਦੇ ਵਰਤਾਵ ਦੇ ਵਿੱਚ ਕੁਝ ਚੇਂਜ ਆ ਗਿਆ ਸੀ। ਦਰਅਸਲ ਇਹ ਅਨਾਮਿਕਾ ਸ਼ਰਮਾ ਖੁੱਲੇ ਵਿਚਾਰਾਂ ਵਾਲੀ ਔਰਤ ਸੀ। ਇਹ ਇੱਕ ਮਹਿਲਾ ਸੰਸਥਾ ਦੇ ਨਾਲ ਵੀ ਜੁੜੀ ਹੋਈ ਸੀ ਤੇ ਨਾਲ ਹੀ ਇਹ ਬੀਜੇਪੀ ਪਾਰਟੀ ਦੀ ਮੈਂਬਰ ਸੀ। ਅਕਸਰ ਹੀ ਇਹਨੂੰ ਰੈਲੀਆਂ ਦੇ ਵਿੱਚ ਤੇ ਵੱਡੇ ਵੱਡੇ ਲੀਡਰਾਂ ਦੇ ਨਾਲ ਦੇਖਿਆ ਜਾਂਦਾ ਸੀ ਤੇ ਆਪਣੇ ਇਸੇ ਕੰਮ ਕਰਕੇ ਇਹ ਅਕਸਰ ਹੀ ਘਰ ਤੋਂ ਬਾਹਰ ਰਹਿੰਦੀ ਸੀ। ਹੁਣ ਅਨਾਮਿਕਾ ਦੇ ਇਹਨਾਂ ਗੱਲਾਂ ਕਰਕੇ, ਇਸ ਵਰਤਾਵ ਨੂੰ ਲੈ ਕੇ ਪਤੀ ਪਤਨੀ ਦੇ ਵਿੱਚ ਝਗੜੇ ਸ਼ੁਰੂ ਹੋ ਜਾਂਦੇ ਨੇ। ਅਨਾਮਿਕਾ ਦਾ ਪਤੀ ਚਾਹੁੰਦਾ ਹੁੰਦਾ ਆ ਕਿ ਉਹਨਾਂ ਦੇ ਬੱਚੇ ਹੁਣ ਵੱਡੇ ਹੋ ਚੁੱਕੇ ਨੇ, ਅਨਾਮਿਕਾ ਆਪਣੇ ਬੱਚਿਆਂ ਤੇ ਧਿਆਨ ਦੇਵੇ। ਪਰ ਜੋ ਅਨਾਮਿਕਾ ਹੁੰਦੀ ਆ, ਉਹਦਾ ਸ਼ੌਂਕ ਤਾਂ ਸਮਾਜ ਸੇਵਾ ਦਾ ਸੀ ਤੇ ਰਾਜਨੀਤੀ ਦਾ ਸੀ ਤੇ ਇਸੇ ਦੇ ਚੱਲਦੇ ਅਨਾਮਿਕਾ ਘਰ ਤੋਂ ਬਾਹਰ ਰਹਿੰਦੀ ਸੀ। ਇਹਨਾਂ ਗੱਲਾਂ ਨੂੰ ਲੈ ਕੇ ਹੁਣ ਇਹ ਪਤੀ ਪਤਨੀ ਦੇ ਵਿੱਚ ਕਲੇਸ਼ ਵੱਧਦਾ ਰਹਿੰਦਾ, ਲੜਾਈ ਝਗੜਾ ਵੱਧਦਾ ਰਹਿੰਦਾ। ਤੇ ਇਹਨਾਂ ਗੱਲਾਂ ਨੂੰ ਲੈ ਕੇ ਅਖੀਰ ਜਨਵਰੀ 2024 ਦੇ ਵਿੱਚ ਇਹ ਦੋਨੇ ਜਣੇ ਡਿਸਾਈਡ ਕਰਦੇ ਨੇ ਕਿ ਹੁਣ ਇਹ ਦੋਨੇ ਇਕੱਠੇ ਨਹੀਂ ਰਹਿਣਗੇ, ਇਹਨਾਂ ਦੋਨਾਂ ਨੂੰ ਅਲੱਗ ਹੋ ਜਾਣਾ ਚਾਹੀਦਾ ਹੈ। ਇਹਨਾਂ ਨੇ ਕੋਈ ਤਲਾਕ ਨਹੀਂ ਲਿਆ ਸੀ, ਪਰ ਇਹ ਆਪਸੀ ਸਹਿਮਤੀ ਦੇ ਨਾਲ ਦੋਨੇ ਹੀ ਅਲੱਗ ਹੋ ਜਾਂਦੇ ਨੇ ਤੇ ਇਹ ਡਿਸਾਈਡ ਕਰਦੇ ਨੇ ਕਿ ਜੋ ਬੇਟਾ ਆ ਉਹ ਆਪਣੇ ਪਿਓ ਦੇ ਕੋਲ ਰਹੂਗਾ ਤੇ ਜੋ ਕੁੜੀ ਆ ਉਹ ਆਪਣੀ ਮਾਂ ਦੇ ਕੋਲ ਰਹੂਗੀ। ਹੁਣ ਅਨਾਮਿਕਾ ਸ਼ਰਮਾ ਆਪਣੇ ਪਤੀ ਦਾ ਘਰ ਛੱਡ ਕੇ ਚਲੀ ਜਾਂਦੀ ਹੈ ਤੇ ਇਹ ਆਪਣੀ ਕੁੜੀ ਨੂੰ ਆਪਣੇ ਨਾਲ ਲੈ ਕੇ ਜਾਂਦੀ ਹੈ।
ਮੀਡੀਆ ਰਿਪੋਰਟਾਂ ਦੇ ਵਿੱਚ ਇਹ ਸਾਹਮਣੇ ਆਇਆ ਕਿ ਅਨਾਮਿਕਾ ਸ਼ਰਮਾ ਜਦੋਂ ਘਰ ਛੱਡ ਕੇ ਜਾਂਦੀ ਹੈ ਤਾਂ ਇਹ ਹਰਿਦੁਆਰ ਦੇ ਵਿੱਚ ਹੀ ਇੱਕ ਛੋਟੇ ਜਿਹੇ ਹੋਟਲ ਦੇ ਵਿੱਚ ਜਾ ਕੇ ਰਹਿਣ ਲੱਗਦੀ ਹੈ। ਅਸਲ ਦੇ ਵਿੱਚ ਇਹ ਉਹ ਹੋਟਲ ਲੀਜ਼ ਤੇ ਲੈ ਲੈਂਦੀ ਹੈ ਤੇ ਇਹ ਹੋਟਲ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੀ ਹੈ ਤੇ ਇਹਦੀ ਜੋ ਕੁੜੀ ਸੀ ਉਹ ਵੀ ਹੋਟਲ ਦੇ ਵਿੱਚ ਇਹਦੇ ਨਾਲ ਹੀ ਰਹਿੰਦੀ ਸੀ। ਪਤੀ ਨਾਲੋਂ ਅਲੱਗ ਹੋਣ ਤੋਂ ਬਾਅਦ ਅਨਾਮਿਕਾ ਸ਼ਰਮਾ ਬਿਲਕੁਲ ਆਜ਼ਾਦ ਹੋ ਚੁੱਕੀ ਸੀ। ਉਹਨੂੰ ਰੋਕ ਟੋਕ ਕਰਨ ਵਾਲਾ ਕੋਈ ਨਹੀਂ ਬਚਿਆ ਸੀ। ਉਹਦਾ ਜੋ ਜੀ ਚਾਹੇ ਉਹ ਪਾ ਸਕਦੀ ਸੀ, ਜੋ ਜੀ ਚਾਹੇ ਜਿੱਥੇ ਵੀ ਚਾਹੇ ਜਾ ਸਕਦੀ ਸੀ ਤੇ ਇਹੀ ਸਭ ਚੀਜ਼ਾਂ ਉਹ ਚਾਹੁੰਦੀ ਸੀ ਤੇ ਇਦਾਂ ਹੀ ਹੁਣ ਉਹ ਕਰਨਾ ਸ਼ੁਰੂ ਕਰ ਦਿੰਦੀ ਹੈ। ਪਰ ਇਹਨਾਂ ਪਤੀ ਪਤਨੀ ਨੇ ਇੱਕ ਗੱਲ ਇੱਥੇ ਇਹ ਵੀ ਡਿਸਾਈਡ ਕੀਤੀ ਸੀ ਕਿ ਜਦੋਂ ਵੀ ਦੋਨਾਂ ਦੇ ਵਿੱਚੋਂ ਕੋਈ ਵੀ ਆਪਣੇ ਬੱਚੇ ਨੂੰ ਮਿਲਣਾ ਚਾਹਵੇ ਤਾਂ ਕੋਈ ਵੀ ਰੋਕ ਟੋਕ ਨਹੀਂ ਕਰੂਗਾ। ਪਿਓ ਜਦੋਂ ਚਾਹੇ ਆਪਣੀ ਕੁੜੀ ਨੂੰ ਮਿਲ ਸਕਦਾ ਆ ਤੇ ਮਾਂ ਜਦੋਂ ਚਾਹੇ ਉਹ ਆਪਣੇ ਬੇਟੇ ਨੂੰ ਮਿਲ ਸਕਦੀ ਹੈ। ਤੇ ਇਦਾਂ ਹੀ ਹੁਣ ਸਮਾਂ ਨਿਕਲਦਾ ਜਾਂਦਾ ਆ। ਪਿਓ ਦਾ ਜਦੋਂ ਵੀ ਜੀ ਕਰਦਾ ਆ ਉਹ ਆ ਕੇ ਆਪਣੀ ਕੁੜੀ ਨੂੰ ਮਿਲਦਾ ਸੀ ਤੇ ਮਾਂ ਦਾ ਜਦੋਂ ਵੀ ਦਿਲ ਕਰਦਾ ਸੀ ਇਹ ਜਾ ਕੇ ਆਪਣੇ ਬੇਟੇ ਨੂੰ ਮਿਲਦੀ ਸੀ। ਇਸ ਤਰ੍ਹਾਂ ਸਮਾਂ ਨਿਕਲਦੇ ਹੋਏ ਦਿਨ ਆ ਜਾਂਦਾ ਆ 2 ਜੂਨ 2025 ਦਾ। ਇਸ ਦਿਨ ਇਸ ਪਿਓ ਦਾ ਦਿਲ ਕਰਦਾ ਆ ਕਿ ਮੈਂ ਆਪਣੀ ਬੇਟੀ ਨੂੰ ਮਿਲਾਂ, ਤਾਂ ਇਹ ਆਪਣੀ ਕੁੜੀ ਨੂੰ ਮਿਲਣ ਦੇ ਲਈ ਉੱਥੋਂ ਚੱਲ ਪੈਂਦਾ ਆ, ਕੁੜੀ ਦੇ ਕੋਲ ਪਹੁੰਚਦਾ ਆ, ਉਹਦੇ ਨਾਲ ਇਹ ਉੱਥੇ ਬੈਠ ਕੇ ਗੱਲਬਾਤ ਕਰਦਾ ਤੇ ਫਿਰ ਉਹਨੂੰ ਨਾਲ ਲੈਂਦਾ ਆ, ਇਹ ਉਹਨੂੰ ਘੁਮਾਉਂਦਾ ਫਿਰਾਉਂਦਾ ਆ ਤੇ ਫਿਰ ਘਰ ਲੈ ਆਉਂਦਾ। ਗੱਲਬਾਤ ਦੇ ਦੌਰਾਨ ਇਹ ਪਿਓ ਨੋਟਿਸ ਕਰਦਾ ਆ ਕਿ ਪਹਿਲਾਂ ਜਦੋਂ ਵੀ ਕਦੇ ਉਹ ਆਪਣੀ ਕੁੜੀ ਨੂੰ ਮਿਲਦਾ ਸੀ ਤਾਂ ਉਹਦੀ ਕੁੜੀ ਬਹੁਤ ਜ਼ਿਆਦਾ ਖੁਸ਼ ਹੁੰਦੀ ਸੀ, ਉਹਦੇ ਨਾਲ ਬਹੁਤ ਗੱਲਾਂ ਬਾਤਾਂ ਕਰਦੀ ਸੀ। ਉਹ ਆਪਣੇ ਪਿਓ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੁੰਦੀ ਸੀ, ਉਹ ਗੱਲਾਂ ਗੱਲਾਂ ਤੇ ਹੱਸਦੀ ਸੀ, ਖੇਡਦੀ ਸੀ, ਉਹਦੇ ਨਾਲ ਖੁੱਲ੍ਹ ਕੇ ਗੱਲ ਕਰਦੀ ਸੀ। ਪਰ ਅੱਜ ਜਦੋਂ ਇਹ ਪਿਓ ਆਪਣੀ ਕੁੜੀ ਨੂੰ ਮਿਲਣ ਆਇਆ ਸੀ ਤਾਂ ਕੁੜੀ ਦਾ ਜੋ ਵਿਵਹਾਰ ਸੀ ਉਹ ਬਿਲਕੁਲ ਅਲੱਗ ਸੀ। ਕੋਈ ਉਹ ਗੱਲਬਾਤ ਨਹੀਂ ਕਰ ਰਹੀ ਸੀ, ਉਹ ਗੁੰਮਸੁੰਮ ਬੈਠੀ ਸੀ ਤੇ ਉਹ ਬਹੁਤ ਹੀ ਡਰੀ ਸਹਿਮੀ ਹੋਈ ਬੈਠੀ ਸੀ। ਐਦਾਂ ਲੱਗਦਾ ਸੀ ਕਿ ਉਹਦੇ ਨਾਲ ਕੁਝ ਗਲਤ ਹੋਇਆ ਆ, ਜੋ ਕਿ ਉਹ ਆਪਣੇ ਪਿਓ ਨੂੰ ਨਹੀਂ ਦੱਸ ਪਾ ਰਹੀ। ਇੱਥੇ ਫਿਰ ਪਿਓ ਆਪਣੀ ਕੁੜੀ ਨੂੰ ਬਹੁਤ ਹੀ ਪਿਆਰ ਦੇ ਨਾਲ ਆਰਾਮ ਨਾਲ ਪੁੱਛਦਾ ਆ ਕਿ ਬੇਟਾ ਕੀ ਗੱਲ ਹੈ, ਜੋ ਵੀ ਗੱਲ ਹੈ ਤੂੰ ਮੈਨੂੰ ਦੱਸ ਸਕਦੀ ਹੈ। ਪਰ ਕੁੜੀ ਬਹੁਤ ਹੀ ਜ਼ਿਆਦਾ ਡਰੀ ਹੋਈ ਸੀ ਤੇ ਉਹ ਆਪਣੇ ਪਿਓ ਤੋਂ ਗੱਲਾਂ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਉਹਦੇ ਫੇਸ ਤੋਂ ਇਹ ਸਭ ਕੁਝ ਦਿਖ ਰਿਹਾ ਸੀ। ਪਰ ਇੱਥੇ ਜੋ ਪਿਓ ਹੁੰਦਾ ਆ ਉਹ ਆਪਣੀ ਕੁੜੀ ਦੇ ਚਿਹਰੇ ਤੋਂ ਅੰਦਾਜ਼ਾ ਲਾ ਲੈਂਦਾ ਤੇ ਫਿਰ ਉਹ ਉਹਨੂੰ ਪਿਆਰ ਦੇ ਨਾਲ ਪੁੱਛਦਾ ਹੈ ਕਿ ਬੇਟਾ ਜੋ ਵੀ ਦਿੱਕਤ ਹੈ ਤੂੰ ਮੈਨੂੰ ਦੱਸ। ਤਾਂ ਇੱਥੇ ਫਿਰ ਜੋ ਕੁੜੀ ਹੁੰਦੀ ਹੈ ਉਹ ਫੁੱਟ-ਫੁੱਟ ਕੇ ਰੋਣਾ ਸ਼ੁਰੂ ਕਰ ਦਿੰਦੀ ਹੈ ਤੇ ਉਹ ਸਾਰੀ ਗੱਲ ਆਪਣੇ ਪਿਓ ਨੂੰ ਦੱਸਦੀ ਹੈ। ਹੁਣ ਇੱਥੇ ਕੁੜੀ ਨੇ ਜੋ ਵੀ ਗੱਲਾਂ ਆਪਣੇ ਪਿਓ ਨੂੰ ਦੱਸੀਆਂ, ਇਹ ਸੁਣ ਕੇ ਉਹਦੇ ਪਿਓ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਇੱਥੇ ਬਿਨਾਂ ਦੇਰੀ ਕੀਤੇ ਇਹ ਪਿਓ ਆਪਣੀ ਕੁੜੀ ਨੂੰ ਨਜ਼ਦੀਕੀ ਪੁਲਿਸ ਸਟੇਸ਼ਨ ਦੇ ਵਿੱਚ ਲੈ ਕੇ ਜਾਂਦਾ ਹੈ ਤੇ ਪੁਲਿਸ ਵਾਲੇ ਨੂੰ ਸਾਰੀ ਸੱਚਾਈ ਦੱਸਦਾ ਹੈ। ਹੁਣ ਇੱਥੇ ਜੋ ਇਸ ਕੁੜੀ ਨੇ ਆਪਣੇ ਪਿਓ ਨੂੰ ਸਾਰੀ ਸੱਚਾਈ ਦੱਸੀ ਹੁੰਦੀ ਹੈ, ਉਹੀ ਗੱਲਾਂ ਇਹ ਸਾਰੀਆਂ ਪੁਲਿਸ ਵਾਲਿਆਂ ਨੂੰ ਦੱਸਦੀ ਹੈ। ਇੱਥੇ ਇਸ ਕੁੜੀ ਦੀਆਂ ਗੱਲਾਂ ਸੁਣ ਕੇ ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਨੇ ਕਿ ਇਦਾਂ ਕਿਵੇਂ ਹੋ ਸਕਦਾ ਆ। ਉਹਨਾਂ ਨੂੰ ਵੀ ਯਕੀਨ ਨਹੀਂ ਹੋ ਰਿਹਾ ਹੁੰਦਾ ਕਿ ਆਖਿਰ ਇਹ ਲੜਕੀ ਸੱਚ ਬੋਲ ਰਹੀ ਹੈ ਜਾਂ ਝੂਠ ਬੋਲ ਰਹੀ ਹੈ, ਕਿ ਕੋਈ ਮਾਂ ਵੀ ਆਪਣੀ ਕੁੜੀ ਦੇ ਨਾਲ ਇਸ ਤਰ੍ਹਾਂ ਦਾ ਕਰ ਸਕਦੀ ਹੈ, ਮਾਂ ਇੰਨਾ ਥੱਲੇ ਗਿਰ ਸਕਦੀ ਹੈ। ਤਾਂ ਆਖਿਰ ਇਸ ਕੁੜੀ ਨੇ ਆਪਣੇ ਪਿਓ ਨੂੰ ਇਹੋ ਜਿਹਾ ਕੀ ਦੱਸਿਆ ਕਿ ਜਿਹਨੂੰ ਜਾਣ ਕੇ ਉਹਦੇ ਨਾਲ ਨਾਲ ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਨੇ। ਦਰਅਸਲ ਇਸ ਕੁੜੀ ਨੇ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਜਦੋਂ ਇਹਦੇ ਮਾਂ-ਪਿਓ ਅਲੱਗ ਹੋਏ ਸੀ ਤਾਂ ਇਹ ਆਪਣੀ ਮਾਂ ਦੇ ਨਾਲ ਰਹਿਣ ਲੱਗੀ ਸੀ। ਇਹਦੀ ਮਾਂ ਹਰਿਦੁਆਰ ਦੇ ਹੀ ਇੱਕ ਛੋਟੇ ਜਿਹੇ ਹੋਟਲ ਦੇ ਵਿੱਚ ਰਹਿੰਦੀ ਸੀ। ਅਸਲ ਦੇ ਵਿੱਚ ਉਹਨੇ ਇਹ ਹੋਟਲ ਲੀਜ਼ ਤੇ ਲਿਆ ਹੋਇਆ ਸੀ। ਪਹਿਲਾਂ ਤਾਂ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਸੀ, ਇਹ ਦੋਨੋਂ ਹੀ ਉੱਥੇ ਇਕੱਲੀਆਂ ਰਹਿੰਦੀਆਂ ਸੀ। ਪਰ ਕੁਝ ਦਿਨਾਂ ਬਾਅਦ ਉੱਥੇ ਇੱਕ ਬੰਦੇ ਦਾ ਆਉਣਾ ਜਾਣਾ ਸ਼ੁਰੂ ਹੋ ਜਾਂਦਾ ਹੈ। ਉਹ ਬੰਦਾ ਅਕਸਰ ਹੀ ਉੱਥੇ ਆਉਂਦਾ ਰਹਿੰਦਾ ਸੀ। ਇਸ ਬੰਦੇ ਦਾ ਨਾਮ ਸੀ ਸੁਮਿਤ ਪਟਵਾਲ ਤੇ ਇਹ ਬੰਦਾ ਉਸ ਹੋਟਲ ਦੇ ਵਿੱਚ ਕੁੜੀ ਦੀ ਮਾਂ ਦੇ ਨਾਲ ਘੰਟੇ-ਘੰਟੇ ਸਮਾਂ ਬਿਤਾਉਂਦਾ ਸੀ। ਅਕਸਰ ਹੀ ਇਹ ਇਕੱਠੇ ਬੈਠੇ ਰਹਿੰਦੇ ਸੀ, ਗੱਲਾਂ ਬਾਤਾਂ ਕਰਦੇ ਰਹਿੰਦੇ ਸੀ। ਪਰ ਉਹ ਤੋਂ ਕੁਝ ਸਮੇਂ ਬਾਅਦ ਇਹ ਬੰਦਾ ਜੋ ਸੁਮਿਤ ਪਟਵਾਲ ਹੁੰਦਾ ਆ, ਹੋਟਲ ਦੇ ਵਿੱਚ ਪਰਮਾਨੈਂਟ ਹੀ ਰਹਿਣ ਆ ਜਾਂਦਾ ਆ। ਤੇ ਇੱਥੇ ਕੁੜੀ ਨੋਟਿਸ ਕਰਦੀ ਹੈ ਕਿ ਇਹ ਬੰਦਾ ਉਹਦੀ ਮਾਂ ਦੇ ਨਾਲ ਪਤੀ ਦੀ ਤਰ੍ਹਾਂ ਰਹਿੰਦਾ ਆ। ਇਹ ਦੋਨੇ ਜਣੇ ਕਮਰੇ ਦੇ ਵਿੱਚ ਵੀ ਜਾਂਦੇ ਨੇ, ਕਾਫੀ ਸਮਾਂ ਬਿਤਾਉਂਦੇ ਨੇ। ਕੁੜੀ ਨੂੰ ਸਮਝ ਸਭ ਕੁਝ ਆ ਰਿਹਾ ਹੁੰਦਾ ਆ, ਪਰ ਇੱਥੇ ਉਹ ਕਰ ਕੁਝ ਨਹੀਂ ਸਕਦੀ ਹੁੰਦੀ। ਉਸ ਤੋਂ ਥੋੜੇ ਦਿਨ ਬਾਅਦ ਇਹ ਮਾਂ ਆਪਣੀ ਕੁੜੀ ਨੂੰ ਸਾਰਾ ਕੁਝ ਖੁੱਲ ਕੇ ਦੱਸ ਦਿੰਦੀ ਹੈ ਕਿ ਅਸਲ ਦੇ ਵਿੱਚ ਇਹ ਜੋ ਬੰਦਾ ਆ, ਇਹ ਮੇਰਾ ਪ੍ਰੇਮੀ ਹੈ ਤੇ ਮੈਂ ਆਪਣੀ ਆਉਣ ਵਾਲੀ ਜ਼ਿੰਦਗੀ ਇਹਦੇ ਨਾਲ ਹੀ ਬਿਤਾਉਂਗੀ। ਇੱਥੇ ਤੱਕ ਵੀ ਸਾਰੀਆਂ ਗੱਲਾਂ ਠੀਕ ਸੀ, ਪਰ ਫੇਰ ਇੱਕ ਦਿਨ ਕੁਝ ਅਜਿਹਾ ਹੁੰਦਾ ਆ ਕਿ ਇਹ ਜਾਣ ਕੇ ਕੁੜੀ ਵੀ ਹੈਰਾਨ ਰਹਿ ਜਾਂਦੀ ਹੈ। ਦਰਅਸਲ ਇੱਕ ਦਿਨ ਇਹ ਮਾਂ ਉੱਥੇ ਆਉਂਦੀ ਹੈ ਤੇ ਆਪਣੀ ਕੁੜੀ ਨੂੰ ਪੀਣ ਦੇ ਲਈ ਇੱਕ ਡਰਿੰਕ ਦਿੰਦੀ ਹੈ। ਉਸ ਡਰਿੰਕ ਦਾ ਸਵਾਦ ਬਹੁਤ ਹੀ ਖਰਾਬ ਹੁੰਦਾ ਹੈ ਤੇ ਉਹ ਕੁੜੀ ਡਰਿੰਕ ਪੀਣ ਤੋਂ ਮਨਾ ਕਰ ਦਿੰਦੀ ਹੈ ਤੇ ਮਾਂ ਫਿਰ ਜ਼ਬਰਦਸਤੀ ਉਹ ਡਰਿੰਕ ਆਪਣੀ ਕੁੜੀ ਨੂੰ ਪਿਲਾਉਂਦੀ ਹੈ। ਇਹ ਕੋਈ ਡਰਿੰਕ ਨਹੀਂ ਹੁੰਦਾ, ਇਹ ਹੁੰਦੀ ਹੈ ਸ਼ਰਾਬ। ਯਾਨੀ ਕਿ ਇਹ ਮਾਂ ਅਨਾਮਿਕਾ ਸ਼ਰਮਾ ਆਪਣੀ ਕੁੜੀ ਨੂੰ ਹੀ ਸ਼ਰਾਬ ਪਿਲਾ ਰਹੀ ਸੀ। ਹੁਣ ਜਦੋਂ ਇਹ ਉਹਨੂੰ ਸ਼ਰਾਬ ਪਿਲਾਉਂਦੀ ਹੈ, ਉਹਨੇ ਪਹਿਲੀ ਵਾਰ ਪੀਤੀ ਹੁੰਦੀ ਹੈ ਤੇ ਉਹਨੂੰ ਪੀਂਦੇ ਸਾਰ ਚੱਕਰ ਆਉਣ ਲੱਗਦੇ ਨੇ, ਉਹਦਾ ਹੋਸ਼ ਖੋਣ ਲੱਗਦਾ ਹੈ। ਹੁਣ ਜਦੋਂ ਕੁੜੀ ਬੇਹੋਸ਼ੀ ਦੀ ਹਾਲਤ 'ਚ ਹੋਣ ਲੱਗਦੀ ਹੈ ਤਾਂ ਅਨਾਮਿਕਾ ਸ਼ਰਮਾ ਆਪਣੇ ਪ੍ਰੇਮੀ ਸੁਮਿਤ ਪਟਵਾਲ ਨੂੰ ਉੱਥੇ ਬੁਲਾਉਂਦੀ ਹੈ। ਸੁਮਿਤ ਪਟਵਾਲ ਆਉਂਦਾ ਆ ਤੇ ਅਨਾਮਿਕਾ ਸ਼ਰਮਾ ਉਹਨੂੰ ਕਹਿੰਦੀ ਹੈ ਕਿ ਆਹ ਪਈ ਹੈ ਮੇਰੀ ਕੁੜੀ, ਤੂੰ ਜੋ ਵੀ ਜੀ ਚਾਹੇ ਇਹਦੇ ਨਾਲ ਕਰ ਸਕਦਾ ਆ। ਇਸ ਤੋਂ ਬਾਅਦ ਸੁਮਿਤ ਪਟਵਾਲ ਨਾਂ ਦਾ ਜੋ ਬੰਦਾ ਹੁੰਦਾ ਆ, ਇਸ ਕੁੜੀ ਦੇ ਨਾਲ ਆਪਣੀ ਹਵਸ ਦੀਆਂ ਸਾਰੀਆਂ ਹੱਦਾਂ ਪੂਰੀਆਂ ਕਰਦਾ, ਉਸ ਦੇ ਨਾਲ ਗਲਤ ਕੰਮ ਕਰਦਾ ਹੈ। ਤੇ ਜਿਸ ਸਮੇਂ ਇਹ ਸੁਮਿਤ ਪਟਵਾਲ ਇਸ ਕੁੜੀ ਦੇ ਨਾਲ ਗਲਤ ਕੰਮ ਕਰ ਰਿਹਾ ਹੁੰਦਾ ਆ, ਉਸ ਸਮੇਂ ਅਨਾਮਿਕਾ ਸ਼ਰਮਾ ਵੀ ਉੱਥੇ ਹੀ ਬੈਠੀ ਹੁੰਦੀ ਹੈ ਤੇ ਉਹ ਆਪਣੀ ਕੁੜੀ ਨੂੰ ਵਾਰ-ਵਾਰ ਕਹਿ ਰਹੀ ਹੁੰਦੀ ਹੈ ਕਿ ਤੂੰ ਚਿੰਤਾ ਨਾ ਕਰ, ਇਹ ਸਭ ਨਾਰਮਲ ਚੀਜ਼ਾਂ ਨੇ, ਇਹ ਸਾਰਿਆਂ ਨੂੰ ਕਰਨਾ ਪੈਂਦਾ ਹੈ। ਹੁਣ ਇੱਕ ਵਾਰ ਇਹ ਸਭ ਕੁਝ ਹੋ ਜਾਂਦਾ ਆ ਤੇ ਇੱਥੇ ਫਿਰ ਕੁੜੀ ਨੂੰ ਲੱਗਦਾ ਆ ਕਿ ਹੁਣ ਇਹ ਸਭ ਚੀਜ਼ਾਂ ਦੁਬਾਰਾ ਨਹੀਂ ਹੋਣਗੀਆਂ, ਪਰ ਇਹ ਚੀਜ਼ਾਂ ਉਸ ਕੁੜੀ ਦੇ ਨਾਲ ਵਾਰ-ਵਾਰ ਹੁੰਦੀਆਂ ਨੇ। ਪਰ ਇਸ ਤੋਂ ਬਾਅਦ ਹੱਦ ਇੱਥੇ ਹੋ ਜਾਂਦੀ ਹੈ ਕਿ ਇੱਕ ਦਿਨ ਇਹ ਸੁਮਿਤ ਪਟਵਾਲ ਨਾਂ ਦਾ ਬੰਦਾ ਆਪਣੇ ਇੱਕ ਦੋਸਤ ਸ਼ੁਭਮ ਨਾਂ ਦੇ ਬੰਦੇ ਨੂੰ ਉਸ ਹੋਟਲ ਦੇ ਵਿੱਚ ਲੈ ਕੇ ਆਉਂਦਾ ਹੈ ਤੇ ਉੱਥੇ ਸੁਮਿਤ ਪਟਵਾਲ ਦਾ ਇਹ ਦੋਸਤ ਸ਼ੁਭਮ ਵੀ ਇਸ ਕੁੜੀ ਦੇ ਨਾਲ ਇਹ ਸਾਰਾ ਗਲਤ ਕੰਮ ਕਰਦਾ, ਆਪਣੀਆਂ ਹਵਸ ਦੀਆਂ ਹੱਦਾਂ ਪਾਰ ਕਰਦਾ ਹੈ। ਆਪਣੇ ਬਿਆਨ ਦੇ ਵਿੱਚ ਇਸ ਕੁੜੀ ਨੇ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਪਿਛਲੇ ਕੁਝ ਸਮੇਂ ਦੌਰਾਨ ਇੱਕ ਜਾਂ ਦੋ ਵਾਰ ਨਹੀਂ ਬਲਕਿ 8 ਵਾਰ ਇਸ ਕੁੜੀ ਦੇ ਨਾਲ ਗਲਤ ਕੰਮ ਕੀਤਾ ਗਿਆ। ਜਦੋਂ ਵੀ ਇਹਦੇ ਨਾਲ ਇਹ ਸਾਰਾ ਕੁਝ ਗਲਤ ਕੰਮ ਹੁੰਦਾ ਸੀ ਤਾਂ ਇਹਦੀ ਮਾਂ ਉੱਥੇ ਕੋਲ ਹੀ ਬੈਠੀ ਹੁੰਦੀ ਸੀ। ਹੁਣ ਇੱਥੇ ਸੋਚ ਕੇ ਦੇਖੋ ਕਿ ਇੱਕ ਮਾਂ ਆਪਣੀ ਹੀ ਕੁੜੀ ਦਾ ਰੇਪ ਕਰਾ ਰਹੀ ਹੈ, ਬਲਾਤਕਾਰ ਕਰਾ ਰਹੀ ਹੈ ਆਪਣੇ ਪ੍ਰੇਮੀ ਤੇ ਪ੍ਰੇਮੀ ਦੇ ਇੱਕ ਦੋਸਤ ਦੇ ਵੱਲੋਂ। ਹੁਣ ਸਾਰੀਆਂ ਗੱਲਾਂ ਪੁਲਿਸ ਨੂੰ ਪਤਾ ਲੱਗ ਜਾਂਦੀਆਂ ਨੇ। ਪੁਲਿਸ ਨੂੰ ਪਹਿਲਾਂ ਤਾਂ ਇਹਨਾਂ ਗੱਲਾਂ ਦੇ ਉੱਤੇ ਯਕੀਨ ਹੀ ਨਹੀਂ ਹੁੰਦਾ, ਤਾਂ ਇਸ ਲਈ ਪੁਲਿਸ ਇਸ ਕੁੜੀ ਦੇ ਦਿੱਤੇ ਬਿਆਨਾਂ ਨੂੰ ਵੈਰੀਫਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਇਸ ਕੁੜੀ ਦਾ ਮੈਡੀਕਲ ਕਰਵਾਉਂਦੀ ਹੈ।
ਮੈਡੀਕਲ ਦੀ ਰਿਪੋਰਟ ਆਉਣ ਤੇ ਸਾਰਾ ਕੁਝ ਕਲੀਅਰ ਹੋ ਜਾਂਦਾ ਆ ਕਿ ਜੋ ਇਹ ਕੁੜੀ ਕਹਿ ਰਹੀ ਹੈ ਸਾਰਾ ਕੁਝ ਸੱਚ ਹੈ। ਇਹ ਸਾਰੀਆਂ ਗੱਲਾਂ ਦਾ ਸੱਚ ਜਾਣਦੇ ਹੀ ਪੁਲਿਸ ਆਪਣੇ ਐਕਸ਼ਨ ਦੇ ਵਿੱਚ ਆਉਂਦੀ ਹੈ ਤੇ ਇੱਕ ਟੀਮ ਬਣਾਈ ਜਾਂਦੀ ਹੈ। ਅਨਾਮਿਕਾ ਸ਼ਰਮਾ ਤੇ ਉਹਦਾ ਜੋ ਪ੍ਰੇਮੀ ਸੁਮਿਤ ਪਟਵਾਲ ਹੁੰਦਾ ਆ, ਇਹਨਾਂ ਦੋਨਾਂ ਨੂੰ ਤਾਂ ਹਰਿਦੁਆਰ ਤੋਂ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਆ, ਪਰ ਜੋ ਸੁਮਿਤ ਦਾ ਦੋਸਤ ਸ਼ੁਭਮ ਹੁੰਦਾ ਆ, ਉਸ ਨੂੰ ਮੇਰਠ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਅਨਾਮਿਕਾ ਸ਼ਰਮਾ ਤੇ ਸੁਮਿਤ ਦੇ ਫੋਨ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ ਤੇ ਸਬੂਤ ਇਕੱਠੇ ਕੀਤੇ ਜਾਂਦੇ ਨੇ ਤੇ ਫਿਰ ਤਿੰਨਾਂ ਦੇ ਉੱਤੇ ਬਣਦੀਆਂ ਧਾਰਾਵਾਂ ਲਗਾ ਕੇ ਮਾਮਲਾ ਦਰਜ ਕੀਤਾ ਜਾਂਦਾ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ ਤੇ ਇਹ ਤਿੰਨੇ ਜਣੇ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਨੇ। ਤੇ ਕਿਤੇ ਨਾ ਕਿਤੇ ਜੋ ਅਨਾਮਿਕਾ ਸ਼ਰਮਾ ਆ, ਇਸ ਨੇ ਮਾਂ ਤੇ ਧੀ ਦੇ ਰਿਸ਼ਤੇ ਨੂੰ ਤਾਰ-ਤਾਰ ਕਰਕੇ ਰੱਖਤਾ। ਤੇ ਇੱਥੇ ਸਵਾਲ ਹਜੇ ਵੀ ਇਹੀ ਸੀ ਕਿ ਆਖਿਰ ਇਸ ਅਨਾਮਿਕਾ ਸ਼ਰਮਾ ਨੇ ਆਪਣੀ ਹੀ ਕੁੜੀ ਦੇ ਨਾਲ ਇਹ ਸਭ ਕੁਝ ਕਿਉਂ ਕੀਤਾ? ਤਾਂ ਇਸ ਸਵਾਲ ਤੇ ਅਨਾਮਿਕਾ ਸ਼ਰਮਾ ਫਿਰ ਇਹ ਜਵਾਬ ਦਿੰਦੀ ਹੈ। ਉਹ ਕਹਿੰਦੀ ਹੈ ਕਿ ਜਦੋਂ ਉਹ ਆਪਣੇ ਪਤੀ ਤੋਂ ਅਲੱਗ ਹੋ ਗਈ ਤਾਂ ਉਹਨੂੰ ਆਪਣੀਆਂ ਅਯਾਸ਼ੀਆਂ ਪੂਰੀਆਂ ਕਰਨ ਦੇ ਲਈ ਤੇ ਆਪਣੇ ਖਰਚੇ ਪੂਰੇ ਕਰਨ ਦੇ ਲਈ ਪੈਸਾ ਚਾਹੀਦਾ ਸੀ। ਇਸੇ ਦੇ ਚੱਲਦੇ ਇਹਨੇ ਇੱਕ ਪ੍ਰੇਮੀ ਬਣਾਇਆ ਜਿਹਦਾ ਨਾਮ ਸੁਮਿਤ ਪਟਵਾਲ ਸੀ। ਪਰ ਜੇਕਰ ਸੁਮਿਤ ਪਟਵਾਲ ਇੱਥੇ ਇਹਦਾ ਖਰਚਾ ਚੱਕਦਾ ਤਾਂ ਬਦਲੇ ਵਿੱਚ ਉਹਨੂੰ ਵੀ ਕੁਝ ਚਾਹੀਦਾ ਸੀ ਤੇ ਉਹਨੂੰ ਖੁਸ਼ ਕਰਨ ਦੇ ਲਈ ਸਭ ਤੋਂ ਪਹਿਲਾਂ ਇਹਨੇ ਆਪਣੀ ਕੁੜੀ ਨੂੰ ਉਹਦੇ ਹਵਾਲੇ ਕੀਤਾ ਤੇ ਉਹ ਤੋਂ ਬਾਅਦ ਇਹਨੂੰ ਲੱਗਿਆ ਕਿ ਆਪਣੀ ਕੁੜੀ ਦੇ ਰਾਹੀਂ ਇਹ ਹੋਰ ਵੀ ਪੈਸੇ ਇਕੱਠੇ ਕਰ ਸਕਦੀ ਹੈ। ਤਾਂ ਇਸ ਲਈ ਇਹਨੇ ਫਿਰ ਸੁਮਿਤ ਦੇ ਦੋਸਤ ਸ਼ੁਭਮ ਨੂੰ ਉੱਥੇ ਬੁਲਾਇਆ ਤੇ ਫਿਰ ਸ਼ੁਭਮ ਨੇ ਇਹਦੀ ਕੁੜੀ ਦੇ ਨਾਲ ਗਲਤ ਕੰਮ ਕੀਤਾ ਤੇ ਫਿਰ ਇਹਨੇ ਉਹ ਤੋਂ ਵੀ ਮੋਟੀ ਰਕਮ ਲਈ। ਤੇ ਜੇ ਇਹ ਮਾਮਲਾ ਹਜੇ ਇੱਥੇ ਨਾ ਖੁੱਲਦਾ ਤਾਂ ਹੋ ਸਕਦਾ ਹੈ ਸ਼ਾਇਦ ਅਨਾਮਿਕਾ ਦੀ ਕੁੜੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਹੋਰ ਵੀ ਜ਼ਿਆਦਾ ਦੁੱਖ ਦਰਦ ਸਹਿਣੇ ਪੈਂਦੇ। ਤੇ ਉਸ ਤੋਂ ਬਾਅਦ ਜਿਸ ਮਹਿਲਾ ਸੰਸਥਾ ਦੇ ਨਾਲ ਅਨਾਮਿਕਾ ਸ਼ਰਮਾ ਜੁੜੀ ਹੋਈ ਸੀ, ਉਸ ਸੰਸਥਾ ਨੇ ਵੀ ਇਸ ਨੂੰ ਬਰਖਾਸਤ ਕਰਤਾ ਤੇ ਇਹ ਬੀਜੇਪੀ ਪਾਰਟੀ ਦੀ ਮੈਂਬਰ ਸੀ ਤੇ ਇਹ ਪਾਰਟੀ ਨੇ ਵੀ ਇੱਕ ਅਫੀਸ਼ੀਅਲ ਲੈਟਰ ਜਾਰੀ ਕਰਕੇ ਇਸ ਨੂੰ ਪਾਰਟੀ ਚੋਂ ਬਰਖਾਸਤ ਕਰ ਦਿੱਤਾ। ਕਿਤੇ ਨਾ ਕਿਤੇ ਆਪਣੇ ਸਮਾਜ ਦੇ ਵਿੱਚ ਕੁਝ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਜੋ ਰਿਸ਼ਤਿਆਂ ਨੂੰ ਤਾਰ-ਤਾਰ ਕਰਕੇ ਰੱਖ ਦਿੰਦੀਆਂ ਨੇ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਇਹਨਾਂ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ? ਕਮੈਂਟ ਵਿੱਚ ਜ਼ਰੂਰ ਦੱਸਿਓ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।